ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕਿਦੇ। ਮੈਂ ਅੱਜ ਸੰਵਿਧਾਨ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅੱਜ ਪੂਰੇ ਜ਼ਿਲ੍ਹਾ ਗੁਰਦਾਸਪੁਰ ਦੀ ਐਸਸੀ ਬੀਸੀ ਸਮਾਜ ਦੀ ਟੀਮ ਵੱਲੋਂ ਪੰਚਾਇਤ ਭਵਨ ਗੁਰਦਾਸਪੁਰ ਦੇ ਵਿੱਚ ਸੰਵਿਧਾਨ ਦਿਵਸ ਮਨਾਇਆ ਗਿਆ ਔਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਨਮਨ ਕੀਤਾ ਗਿਆ। ਸਭ ਸੰਵਿਧਾਨ ਦੇ ਵਿੱਚ ਜਿਹੜੀਆਂ ਪ- ਸਾਨੂੰ ਜੋ ਅਧਿਕਾ- ਅਧਿਕਾਰ ਮਿਲੇ ਨੇ, ਉਹਨਾਂ ਬਾਰੇ ਚਰਚਾ ਕੀਤੀ ਗਈ ਔਰ ਇਸ ਮੇਨ ਮੀਟਿੰਗ ਦਾ ਮੇਨ ਮਕਸਦ ਸੀਗਾ ਐਸਸੀ ਬੀਸੀ ਭਾਈਚਾਰਾ ਜਿਹੜਾ ਪਛੜਿਆ ਸਮਾਜਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ, ਉਹਨਾਂ ਦੇ ਵਿੱਚ ਜਿਹੜੀ ਚੇਤਨਾ ਜਾਗਰਿਤ ਕੀਤੀ ਜਾਏ ਔਰ ਆਪਣੇ ਅਧਿਕਾਰ ਜਿਹੜੇ ਨੇ ਉਹ ਲਏ ਜਾਣ ਔਰ ਇਹਨਾਂ ਦੀ ਜਿਹੜੀ ਮੁਸ਼ਕਲਾਂ ਜਿਹੜੀਆਂ ਨੇ ਉਹ ਅਸੀਂ ਸਾਰੇ ਸਾਂਝੇ ਤੌਰ ਤੇ ਜਿਹੜੇ ਇਕੱਠੇ ਹੋ ਕੇ ਅ, ਹੱਲ ਕਰਿਆ ਕਰਾਂਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਜੈ ਭਾਰਤ, ਜੈ ਭੀਮ, ਜੈ ਸੰਵਿਧਾਨ। ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਅੱਜ ਭਾਰਤ ਦਾ ਸੰਵਿਧਾਨ ਦਿਵਸ ਆ। ਸਭ ਤੋਂ ਪਹਿਲਾਂ ਤਾਂ ਅਸੀਂ ਐਸਸੀ ਬੀਸੀ ਏਕਤਾ ਮੰਚ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਸੰਵਿਧਾਨ ਦਿਵਸ ਦੀਆਂ ਲੱਖ ਵਧਾਈਆਂ ਦਿੰਦੇ ਆ। ਤੇ ਅੱਜ ਦੀ ਇਹ ਮੀਟਿੰਗ ਜਿਹੜੀ ਆ, ਇਹ ਬੜੀ ਸਕਸੈਸਫੁਲ ਹੋਈ ਆ। ਸੰਵਿਧਾਨ ਦਿਵਸ ਉੱਤੇ ਹੀ ਮੀਟਿੰਗ ਰੱਖੀ ਸੀ। ਅਸੀਂ ਇੱਕ ਵਿਚਾਰ ਕੀਤੀ ਸੀ ਚਾਰ ਭਰਾਵਾਂ ਨੇ ਰਲ ਕੇ। ਚਾਰ ਨੇ ਕੀਤਾ ਸੀ ਕਿ ਅਸੀਂ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਵੰਡੇ ਆ ਤੇ ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਵਾ, ਤੇ ਕਿਉਂ ਨਾ ਮਤਲਬ ਆਪਾਂ ਇੱਕ ਪਲੇਟਫਾਰਮ ਇਹੋ ਜਿਹਾ ਬਣਾਇਆ ਜਾਵੇ ਜਿੱਥੇ ਸਾਰੇ ਹੀ ਐਸਸੀ, ਬੀਸੀ ਔਰ ਮਸੀਹ ਭਾਈਚਾਰਾ ਇਕੱਠਾ ਹੋ ਜਾਏ। ਸੋ ਉਸ ਦੀ ਵਿਚਾਰਾਂ ਹੋਈਆਂ, ਧਾਰੀਵਾਲ ਦੇ ਵਿੱਚ ਦੋ ਮੀਟਿੰਗਾਂ ਹੋਈਆਂ ਤੇ ਆਪਾਂ ਉਹ ਇੱਕ ਮੰਚ ਤਿਆਰ ਕੀਤਾ ਗਿਆ ਜਿਹਦਾ ਨਾਮ ਰੱਖਿਆ ਗਿਆ ਐਸਸੀ ਬੀਸੀ ਏਕਤਾ ਮੰਚ। ਬੜੀ ਖੁਸ਼ੀ ਹੋਈ ਹੈ ਕਿ ਬੜਾ ਜਜ਼ਬਾ ਲੋਕਾਂ ਦੇ ਵਿੱਚ, ਬੜੀ ਦੂਰੋਂ ਦੂਰੋਂ ਫੋਨ ਆਏ ਆ ਔਰ ਮੀਟਿੰਗ ਬੇਸ਼ੱਕ ਗੁਰਦਾਸਪੁਰ ਵੀ, ਅੰਮ੍ਰਿਤਸਰੋਂ ਜਾਂ ਪੂਰੇ ਪੰਜਾਬ 'ਚ ਵੀ ਬਹੁਤ ਲੋਕ ਇੱਥੇ ਆਏ ਆ ਤੇ ਸਾਡੇ ਹੌਸਲੇ ਬੁਲੰਦ ਹੋ ਗਏ ਆ। ਇਸ ਦਾ ਸਾਡਾ ਸਿਰਫ ਇੱਕੋ ਹੀ ਮਕਸਦ ਆ, ਇਹ ਜਿਹੜੀ ਜਥੇਬੰਦੀ ਸਾਡੀ ਨਾਨ ਪੋਲੀਟੀਕਲ ਆ, ਪਰ ਅਸੀਂ ਇਹ ਜ਼ਰੂਰ ਕਹਿੰਦੇ ਆ ਵੀ ਜਿੱਥੇ ਜਿੱਥੇ ਵੀ ਪਾਰਟੀਆਂ ਨਾਲ ਤੁਸੀਂ ਜੁੜੇ ਹੋ, ਤੁਸੀਂ ਜੁੜੇ ਰਹੋ। ਇਲੈਕਸ਼ਨ ਜ਼ਰੂਰ ਆਪਣਾ ਆਪਣਾ ਲੜੋ ਜਿੱਥੇ ਤੁਸੀਂ ਲੜਨਾ। ਸਾਡੇ ਭਾਈਚਾਰੇ ਦੇ ਲੋਕਾਂ ਨੂੰ ਵੀ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ, ਉਹ ਵੀ ਜਾ ਕੇ ਉਹ ਕੁਰਸੀਆਂ ਤੇ ਬਹਿਣੇ ਚਾਹੀਦੇ ਨੇ ਐਮਐਲਏ, ਐਮਪੀ ਦੀ ਦਿੱਲੀ ਤੱਕ ਦੀ, ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਤੁਸੀਂ ਦੇਖਿਆ ਹੋਣਾ ਇੰਜ ਕਰਕੇ ਉਹਨਾਂ ਦਾ ਜਿੱਥੇ ਵੀ ਸਟੈਚੂ ਆ, ਉਹਨਾਂ ਨੇ ਸਾਨੂੰ ਮੰਜ਼ਿਲ ਦਿਖਾਈ ਆ। ਹੁਣ ਸਾਡਾ ਕੰਮ ਵਾ ਕਿ ਆਪਾਂ ਸਾਰੇ ਭਾਈਚਾਰੇ ਨੂੰ ਲੈ ਕੇ ਤੇ ਆਪਾਂ ਇੱਕ ਹੋ ਜਾਈਏ ਤੇ ਆਪਣੇ ਜਿਹੜੇ ਬੰਦੇ ਆ ਜਿਨ੍ਹਾਂ ਦੇ ਹੱਕ ਉਹਨਾਂ ਨੂੰ ਮਿਲਦੇ ਨਹੀਂ ਆ, ਭਾਵੇਂ ਪ੍ਰਸ਼ਾਸਨ ਵੱਲੋਂ ਜਾਂ ਕਿਤੋਂ, ਉਹਨਾਂ ਨੂੰ ਅਸੀਂ ਹੱਕ ਦਿਵਾਉਣੇ ਆ। ਬੜੀ ਸੋਹਣੀ ਟੀਮ ਸੁਲਝੀ ਹੋਈ, ਇਹਦੇ ਵਿੱਚ ਇੰਜੀਨੀਅਰ, ਡਾਕਟਰ ਔਰ ਬੜੇ ਬੜੇ ਵੱਡੇ ਅਹੁਦਿਆਂ ਤੇ ਆ ਤੇ ਬੜੀ ਖੁਸ਼ੀ ਹੋਈ ਆ ਕਿ ਜਿਹੜੀ ਪੰਚਾਇਤ ਭਵਨ ਗੁਰਦਾਸਪੁਰ ਚ ਮੀਟਿੰਗ ਸੀ, ਬੜੀ ਸਕਸੈਸਫੁਲ ਹੋਈ ਆ। ਬਾਊ ਹੰਸਰਾਜ ਜੀ ਦੇ ਸਰਪ੍ਰਸਤੀ ਦੇ ਵਿੱਚ ਇਹ ਮੀਟਿੰਗ ਹੋਈ ਆ ਤੇ ਮੈਂ ਸਾਰਿਆਂ ਦਾ ਦਿਲੀ ਧੰਨਵਾਦ ਕਰਦਾ, ਪੂਰੇ ਪ੍ਰੈਸ ਮੀਡੀਆ ਦਾ ਵੀ ਜਿਨ੍ਹਾਂ ਤੁਸੀਂ ਆਏ ਜੇ, ਔਰ ਸਾਰੇ ਆਏ ਹੋਏ ਭੈਣ ਭਰਾਵਾਂ ਦਾ ਦਿਲੀ ਧੰਨਵਾਦ ਜੀ। ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਸਭ ਤੋਂ ਪਹਿਲਾਂ ਪਹਿਲਾਂ ਬਹੁਤ ਬਹੁਤ ਧੰਨਵਾਦ ਆ ਪ੍ਰੈਸ ਦਾ, ਜਿੰਨੀ ਵੀ ਸਾਡੇ ਐਸਸੀ ਬੀਸੀ ਏਕਤਾ ਮੰਚ ਦੀ ਜਿਹੜੀ ਮੀਟਿੰਗ ਹੋਈ ਇੱਥੇ ਪਹੁੰਚੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇਹ ਜੋ ਤੁਸੀਂ ਸਵਾਲ ਕੀਤਾ ਹੈ ਵੀ ਐਸਸੀ ਬੀਸੀ ਏਕਤਾ ਮੰਚ ਕਿਉਂ ਬਣਾਉਣਾ ਪਿਆ, ਐਸਸੀ ਬੀਸੀ ਏਕਤਾ ਮੰਚ ਜੋ ਸਾਡੇ ਸਮਾਜ ਦੇ ਵਿੱਚ ਜੋ ਐਸਸੀ ਬੀਸੀ ਭਾਈਚਾਰੇ ਨਾਲ ਜੋ ਧੱਕੇਸ਼ਾਹੀਆਂ, ਜੋ ਉਹਨਾਂ ਤੇ ਤਾਨਾਸ਼ਾਹੀ ਰਾਜ ਕੀਤਾ ਜਾ ਰਿਹਾ, ਉਹਦੇ ਕਰਕੇ ਇਹ ਬਣਾਉਣਾ ਪਿਆ। ਜਿਵੇਂ ਸਾਡੀ ਨਵੀਂ ਨਵੀਂ ਐਗਜ਼ਾਮਪਲ ਸੀਗੀ, ਜਿਵੇਂ ਦਸ ਪੜ੍ਹਿਆ ਸਾਡਾ ਇਸ ਵਿਧਾਨ ਸਭਾ ਦੇ ਵਿੱਚ ਮੈਂਬਰ ਆ ਰਾਜਾ ਵੜਿੰਗ, ਜਿਹਨੇ ਬੋਲਣ ਲੱਗਿਆ ਆਪਦੀ ਜ਼ਬਾਨ ਚੋਂ ਜਿਹੜੇ ਇੰਨੇ ਮਾੜੇ ਸ਼ਬਦ ਬੋਲਤੇ। ਇੱਕ ਉਹ ਪੀ ਐਚ ਡੀ ਬੰਦਾ ਜਿਹੜਾ ਅੱਠ ਵਾਰ ਦਾ ਐਮ ਪੀ ਰਿਹਾ, ਗਵਰਨਰ ਰਿਹਾ, ਉਸ ਬੰਦੇ ਬਾਰੇ ਸ਼ਬਦ ਕਿਵੇਂ ਬੋਲਦੇ। ਇਹ ਮੰਚ ਅਸੀਂ ਇਸ ਕਰਕੇ ਬਣਾਇਆ ਕਿ ਇਵੇਂ ਦਾ ਇਹਨਾਂ ਨੂੰ ਮੈਂ ਅਪੀਲ ਵੀ ਕਰ ਦਿੰਦਾ ਕਿ ਗਾਂਹ ਤੋਂ ਕੋਈ ਵੀ ਲੀਡਰ ਆਪਦੇ ਸਟੇਜ ਤੋਂ ਮਾਈਕ ਤੋਂ ਸੋਚ ਸਮਝ ਕੇ ਬੋਲੇ, ਨਹੀਂ ਤੇ ਗੁਰਦਾਸਪੁਰ ਦੀ ਧਰਤੀ ਤੋਂ ਐਸਸੀ ਬੀਸੀ ਏਕਤਾ ਮੰਚ ਬਣ ਗਿਆ। ਔਰ ਜੇ ਕੋਈ ਲੀਡਰ ਐਦਾਂ ਦੀ ਸ਼ਬਦਾਵਲੀ ਬੋਲੂਗਾ, ਉਹਦੀ ਕੋਠੀ ਦੇ ਮੂਹਰੇ ਧਰਨਾ ਲਾ ਕੇ ਉਹਦੀਆਂ ਨੱਕ ਨਾਲ ਲੀਕਾਂ ਕਢਾ ਦਾਂਗੇ। ਇਸ ਕਰਕੇ ਇਹ ਵੱਡੀ ਗੱਲ ਇਹ ਬੋਲੀ ਇਹ ਇਸ ਕਰਕੇ ਬਣਾਇਆ ਗਿਆ। ਔਰ ਜਿਹੜਾ ਸਾਡੇ ਐਸਸੀ ਬੀਸੀ ਭਾਈਚਾਰੇ ਨਾਲ ਜੋ ਸਾਡੇ ਗਰੀਬੀ ਰੇਖਾ ਤੋਂ ਥੱਲੇ ਚਲੇ ਗਏ ਆ, ਜਿੰਨਾ ਉਸ ਨੂੰ ਉੱਪਰ ਚੱਕਣ ਲਈ ਇਹ ਐਸਸੀ ਬੀਸੀ ਏਕਤਾ ਮੰਚ ਆਪਦੇ ਦਸਵੰਧ ਕੱਢ ਕੇ ਉਹਨਾਂ ਦੀ ਹੈਲਪ ਵੀ ਕਰੂਗਾ ਔਰ ਇਹਨਾਂ ਜਿਹੜੇ ਤਾਨਾਸ਼ਾਹੀ ਰਾਜ ਕਰ ਰਹੇ ਆ, ਇਹਨਾਂ ਨੂੰ ਨੱਥ ਵੀ ਪਾਊਗਾ।
ਪ੍ਰਧਾਨ ਜੀ, ਸੀਜੀਆਈ ਸਾਹਿਬ ਦਾ ਸਾਰੀ ਦੁਨੀਆ ਨੇ ਅਪਮਾਨ ਅਪਮਾਨ ਦੇਖਿਆ, ਤੇ ਕੀ ਇਹ ਮੰਨਦੇ ਹੋ ਕਿ ਇੱਕ ਸੀਜੀਆਈ ਬਣਨਾ ਕਿੰਨਾ ਔਖਾ ਵਾ ਇੱਕ ਦਲਿਤ ਵਾਸਤੇ, ਤੇ ਫਿਰ ਉਹਦਾ ਅਪਮਾਨ ਹੋਇਆ। ਅੱਜ ਦੀ ਸਥਿਤੀ 'ਚ ਦੋ ਹੋ ਗਏ ਨੇ, ਬਾਲਾਕ੍ਰਿਸ਼ਨ ਸਾਹਿਬ ਤੋਂ ਬਾਅਦ ਬੜੇ ਲੰਮੇ ਅਰਸੇ ਬਾਅਦ ਇਹ ਬਣੇ ਨੇ, ਗਗੋਈ ਸਾਹਿਬ ਬਣੇ ਸੀਗੇ। ਤੇ
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਐਸਸੀ ਬੀਸੀ ਸਮਾਜ ਦੀ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਮੀਟਿੰਗ ਹੋਈ ਹੈ, ਬੜਾ ਤਗੜਾ ਇਕੱਠ ਹੋਇਆ ਜੀ।
ਮੇਰੀ ਇੱਕੋ ਹੀ ਬੇਨਤੀ ਹੈ ਸਾਰੇ ਮੇਰੇ ਧੀਆਂ, ਭੈਣਾਂ, ਭਰਾਵਾਂ ਤੇ ਸੱਜਣਾਂ ਦਾ, ਜਿਹੜੇ ਇੰਨੀ ਬਹੁਮਤ ਗਿਣਤੀ ਚ ਆਏ ਨੇ, ਮੈਂ ਉਹਨਾਂ ਨੂੰ ਬਾਰ-ਬਾਰ ਪ੍ਰਣਾਮ ਕਰਨਾ ਤੇ ਬਾਰ-ਬਾਰ ਉਹਨਾਂ ਦਾ ਧੰਨਵਾਦ ਕਰਨਾ ਵੀ ਨਿੱਕੇ ਜਿਹੇ ਸੱਦੇ ਤੇ ਕੋਈ ਹਿਸਾਬ ਹੀ ਨਹੀਂ ਰਿਹਾ ਵੀ ਕਿੰਨੇ ਕੁ ਸਾਡੇ ਸਾਥੀ ਆਏ ਨੇ। ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਵੀ, ਸਾਰਿਆਂ ਦਾ ਧੰਨਵਾਦ।